ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਨੰਬਰ ਹੈਗਾ 9871823917। ਤੇ ਅੱਜ ਦੀ ਵੀਡੀਓ ਦੇ ਵਿੱਚ ਵੀਰੇ ਆਪਾਂ ਤੀਜਾ ਸੂਆ ਝੋਟੀ ਲੈ ਕੇ ਆਏ, 12 ਲੀਟਰ ਦੁੱਧ ਰੈਡੀ ਆ ਵੀਰੇ, ਪੂਰੀ ਚੰਗੀ ਆ ਤੇ ਮੇਲ ਕਾਫ ਕੱਟਾ ਮਗਰ ਹੈਗੀ ਆ, 1.5 ਮਹੀਨੇ 1.75 ਦੀ ਸੂਈ ਵੀ ਆ। ਕਰ ਲਓ ਚੈੱਕ, ਪੂਰੀ ਵਧੀਆ ਹੈਗੀ ਝੋਟੀ ਤੇ ਬੱਚੇ ਨਾਲ ਤੁਹਾਡੀ ਕਰਾਵਾਂਗੇ ਗੱਲਬਾਤ। ਆ ਜਾ ਪੁੱਤ ਕਰਾ ਹੱਕ ਦੇ ਨੂੰ ਪਰੇ ਨੂੰ, ਬਸ ਚੱਲ ਆ ਜਾ। ਹਾਂ ਪੁੱਤ, ਦੱਸੀ ਡਿਟੇਲ ਕੀ ਹੈਗੀ।
ਸਾਰਿਆਂ ਨਾਲੋਂ ਪਹਿਲਾਂ ਤਾਂ ਜੀ Dhillon dairy Farm Bathinda ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਪੁੱਤ।
ਜੇ ਵੀ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਹੋਰ ਨਵੀਆਂ ਮੱਝਾਂ ਲੈਣ ਲਈ ਅਸੀਂ ਵੀਡੀਓ ਪਾਉਂਦੇ ਰਹਿੰਦੇ ਹਾਂ, ਤਾਂ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਚਲੋ ਨੰਬਰ ਬੋਲੋ ਪੁੱਤ।
ਨੰਬਰ ਵੀ 9871823917।
ਆਸ ਪਾਸ ਦੇ ਪਿੰਡ ਬੋਲੋ।
ਬਈ ਆਪਣਾ ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਪੈਂਦੀ ਆ। ਨੇੜੇ ਤੇੜੇ ਦੇ ਪਿੰਡ ਭਾਈ ਰੂਪਾ, ਜੰਗੀਆਣਾ, ਬੁਰਜ।
ਠੀਕ ਹੈ ਪੁੱਤ, ਤੇ ਤਹਿਸੀਲ ਰਾਮਪੁਰਾ ਫੂਲ।
ਹਾਂਜੀ।
ਠੀਕ ਹੈ, ਤੇ ਝੋਟੀ ਕਿੰਨਾ ਦੁੱਧ ਆ ਵੀਰੇ?
ਇਹ ਥੱਲੇ ਬਈ 11-12 ਲੀਟਰ ਦੁੱਧ ਜਮਾ ਰੈਡੀ ਆ।
ਰੈਡੀ ਆ, ਚਵਾਈ ਆਪਾਂ ਕਰਕੇ ਦਿਖਾਵਾਂਗੇ। ਕੱਢ ਪੁੱਤ ਬਾਹਰ ਨੂੰ, ਦਿਖਾਈਏ ਪਾਵਾਂ। ਆ ਦੇਖੋ ਜੀ, ਥੱਲੇ ਤੋਂ ਥਣ ਲੇਵਾ ਦੇਖਿਓ ਕਿੱਡਾ ਚੰਗਾ, ਪੂਰੀ ਚੰਗੀ ਆ। ਆ ਗਿਆ ਕੱਟਾ ਮੇਲ ਕਾਫ ਮਗਰ। ਲੈ ਚੱਲ ਪੁੱਤ, ਹੌਲੀ ਹੌਲੀ ਇੱਧਰ ਲੈ ਚੱਲ ਬਸ। ਹਾਂ, ਮਾਰ ਨਾ ਪੁੱਤ ਇਹਦੇ, ਇੰਨੀ ਦੇਵਤੀ ਆ ਇਹਦਾ। ਆਹ ਕਰਿਓ ਜੀ ਚੈੱਕ, ਲੇਵਾ ਸੂਹ ਨਾਲ ਲਾਈ ਫਿਰਦੀ ਆ, ਪੂਰੀ ਚੰਗੀ ਝੋਟੀ ਆ। ਆ ਕਰਿਓ ਸਿੰਗ ਸੁੰਗ ਚੈੱਕ ਤੇ ਥਣਾਂ ਥੁਣਾ ਦਾ ਗੈਪ ਦੇਖਿਓ ਕਿੰਨਾ ਵਧੀਆ ਵੀਰੇ, ਪੂਰੀ ਕੁਆਲਿਟੀ ਪੂਰੀ ਹੈਗੀ, ਕੁੰਬਲਾ ਵਗੈਰਾ ਭੋਰਾ ਵੀ ਨਹੀਂ ਆ। ਮੂਹਰ ਤੋਂ ਕਰ ਲਓ ਚੈੱਕ, ਪੂਰੀ ਇੱਕ ਨੰਬਰ ਝੋਟੀ ਹੈਗੀ। ਕਰਾਉਣੇ ਆਪਣੀ ਤੁਹਾਨੂੰ ਸਾਰੀ ਇਹਦੀ ਚਵਾਈ ਚੈੱਕ ਵੀਰੇ। ਆ ਦੇਖਿਓ ਬੱਚਾ ਦੇਖੋ ਖੜਾ ਦੀਂਦਾ ਨਹੀਂ, ਬਹੁਤ ਵੱਡੀ ਝੋਟੀ ਹੈਗੀ। ਤੇ ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੇਣਾ, ਕਰੋ ਚੈੱਕ, ਕੱਲਾ ਕੱਲਾ ਥਣ ਨਿਕਲਵਾ ਗੈਪ ਤੇ, ਚਾਰੇ ਗੁੱਠਾਂ ਦੇ ਥਣ ਅੱਡੋ ਅੱਡੀ ਲੱਗੇ ਪਏ। ਦੂਜੇ ਪਾਸੇ ਵੀ ਮੈਂ ਤੁਹਾਨੂੰ ਦਿਖਾ ਰਿਹਾ ਹਾਂ। ਆਹ ਦੇਖੋ ਜੀ, ਇਧਰੋਂ ਵੀ ਚਾਰੇ ਗੁੱਠਾਂ ਤੇ। ਤੇ ਆਹ ਦੇਖੋ ਜੀ ਪੂਰੀ ਵਧੀਆ। ਚੱਲ ਪੁੱਤ ਛੱਡ ਕੇ ਬੱਚਾ ਇਹ ਥੱਲੇ, ਕਰ ਲਿਓ ਚੈੱਕ। ਝੋਟੀ ਇੱਕ ਨੰਬਰ ਆ ਵੀਰੇ। ਤੇ 12 ਕਿਲੋ ਦੁੱਧ ਇਹ ਥੱਲੇ ਰੈਡੀ ਆ, ਦੁੱਧ ਤੁਹਾਨੂੰ ਮਿਣ ਕੇ ਵੀ ਦਿਖਾ ਦਿਆਂਗੇ। ਛੱਡੋ ਛੱਡੋ ਛੱਡੋ,
ਹਾਂਜੀ।
ਬਸ ਛੱਡ ਦੇ ਇੱਥੇ, ਛੱਡ ਦੇ
ਆਪਾਂ ਉਧਰ ਨੂੰ ਜਾਵਾਂਗੇ।
ਬਸ। ਚਲੋ ਬਹਿ ਜਾ ਨਾਲ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਪੂਰੀ ਵਧੀਆ, ਕਰ ਲਓ ਚੈੱਕ। ਆਹ ਦੇਖ ਲਓ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਪੂਰਾ ਇੱਕ ਨੰਬਰ ਪਲਿਆ ਵਾ ਬੱਚਾ ਵੀਰੇ। ਪੁੱਤ ਰੋਕਣੀ ਨਹੀਂ ਵੀਡੀਓ, ਚੰਗਾ ਲਾਈ ਚੱਲ, ਆਪਾਂ ਤੁਹਾਨੂੰ ਸਾਰੀ ਚੈੱਕ ਕਰਕੇ ਦਿਖਾਵਾਂਗੇ, ਪੂਰੀ ਇੱਕ ਨੰਬਰ। ਆ ਦਿਖਾਈ ਪਸਮਾ ਪੁੱਤ ਮੜਾਏ। ਦੇਖੋ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਐ। ਦੇਖੋ ਜੀ, ਆ ਕਰਿਓ ਚੈੱਕ, ਦੇਖੋ ਕੋਈ ਥਣ ਚ ਨਹੀਂ ਘਾਟ ਨਹੀਂ ਕੁਛ।
ਆਹ ਦੇਖੋ ਜੀ, ਪਸਮਾ ਦੇਖੋ, ਕਿਆ ਬਾਤ ਹੈ, ਗਧਾਲਿਆਂ ਵਰਗੇ ਚਾਰੇ ਡੰਗ ਵਰਗੇ ਥਣ ਆ, ਭਾਵੇਂ ਦੀ ਗਿੱਠਾ ਪਾ ਲਓ ਜਾਂ ਫਿਰ। ਆਹ ਦੇਖੋ, ਆਹ ਦੇਖੋ ਜੀ, ਸਾਰੀ ਬਾਲਟੀ ਦਿਖਾਓ। ਬਣੇ ਰਹੋ ਵੀਰੇ ਐਂਡ ਤਾਈਂ ਵੀਡੀਓ ਨਾਲ। ਲਓ ਪੁੱਤ, ਧਾਰ ਲੈ ਲਓ। ਬਹੁਤ ਬਹੁਤ ਧੰਨਵਾਦ ਵੀਰੇ ਇੰਨਾ ਪਿਆਰ ਬਖਸ਼ਣ ਲਈ। ਤੇ ਮੱਝਾਂ ਦੀ ਸ਼ਾਰਟ ਚੱਲ ਰਹੀ ਹੈ, ਤਿੰਨ ਚਾਰ ਪਸ਼ੂ ਹੁਣ ਆਪਾਂ ਪਾਈ ਨਹੀਂ ਨਾ ਵੀਡੀਓ ਘਰੇ, ਤਿੰਨ ਚਾਰ ਪਸ਼ੂ ਬਿਨਾਂ ਵੀਡੀਓ ਤੋਂ ਹੀ ਗਏ ਹੈਗੇ ਆ। ਹੁਣ ਵੀ ਬਾਹਰ ਬੰਦੇ ਕੁੰਡਾ ਖੜਕਾਈ ਜਾਂਦੇ ਆ ਵੀਰੇ ਆਪਣਾ, ਤੇ ਆਪਾਂ ਧਾਰ ਚੋਈ ਜਾ ਰਹੇ ਆ। ਬਾਅਦ ਚ ਹੀ ਖੋਲਾਂਗੇ ਹੁਣ ਬਾਹਰ, ਠੀਕ ਹੈ ਨਾ? ਇੱਕ ਨੰਬਰ ਚਵਾਈ ਆ। ਹੋ ਸਕਦਾ ਟਾਈਮ ਥੋੜਾ ਰਹਿ ਗਿਆ, ਤੁਹਾਨੂੰ ਲੀਟਰ ਵੀ ਮਾਰ ਕੇ ਦਿਖਾ ਕੇ। ਬੱਚਾ ਥੋੜਾ ਦੂਰ ਬੰਨ ਲਿਆ। ਧਾਰ ਵਾਲੀ ਲੈਂਦੀ ਆ। ਤੇ ਮਿਲਣ ਮੁਲਣ ਦੀ ਇੱਕ ਨੰਬਰ ਆ। ਹੁਣ ਆਪਾਂ ਦੋ ਤਿੰਨ ਡੰਗ ਚੋ ਲਈ, ਬੇਫਿਕਰ ਹੋ ਜਾਓ। ਦੁੱਧ ਹੈਗਾ 12 ਲੀਟਰ। ਤੇ ਵੱਡੀ ਚੰਗੀ ਨਸਲ ਦੀ ਝੋਟੀ ਹੈਗੀ, ਵੱਡੇ ਕੱਦ ਕਾਠ ਵਾਲੀ ਪੂਰਾ। ਦੇਖੋ ਚਵਾਈ ਦੇਖੋ ਤੁਸੀਂ, ਦੇਖੋ ਜੀ, ਛੋਟਾ ਬੱਚਾ ਵੀ ਚੋ ਕੇ ਉੱਠ ਸਕਦਾ ਇਹ ਥੱਲੋਂ। ਤੇ ਮੈਂ ਤਾਂ ਵੀਡੀਓ ਵੇਲੇ ਚੋਣਾ ਹੁੰਦਾ, ਹੁਣ ਤਾਂ ਜਵਾਕ ਹੀ ਚੋਂਦੇ ਨੇ, ਮਿੰਟ ਲਾਉਂਦੇ ਆ। ਇਹ ਚੱਲੋ ਚੈੱਕ ਦੇਖੋ, ਉਂਗਲਾਂ ਚੀਚੀ ਹੁੰਦੀ ਨਾ ਜਿਹੜੀ ਚੀਚੀ, ਚੀਚੀਆਂ ਵਰਗੀਆਂ ਧਾਰਾਂ ਪੈਂਦੀਆਂ ਇਹਦੀਆਂ। ਤੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਡਾਂਗਾਂ ਵਰਗੇ ਸੀਗੇ, ਤੁਹਾਨੂੰ ਪਹਿਲਾਂ ਦਿਖਾਤੇ ਚਾਰ ਚੁਫੇਰੇ। ਤੇ ਦੁੱਧ ਹੁਣ ਵੀ ਇਹ ਵੱਧ ਜੂਗੀ 2 ਕਿਲੋ ਹੋਰ। ਚੰਗੇ ਰਿਕਾਰਡ ਵਾਲੀ ਹੋਈ ਤੇ ਚੰਗੇ ਵੱਡੇ ਕੱਦ ਕਾਠ ਵਾਲੀ ਆ, ਛੋਟੀ ਨਾ ਗਿਣਿਓ, ਪੂਰੀ ਵੱਡੀ ਚੰਗੀ ਝੋਟੀ ਪੂਰੀ। ਤੇ ਟਾਈਮ ਟੂ ਟਾਈਮ ਆਪਾਂ ਚੋ ਰਹੇ ਆ। ਤੇ ਦੁੱਧ ਹੁਣ ਤੁਹਾਡੇ ਮੂਹਰੇ ਆ ਜੂ। ਤੁਸੀਂ ਆਪਣੇ ਤੇ ਵੀ ਨਾ ਰਿਹਾ ਕਰੋ ਵੀਰੇ, ਤੁਸੀਂ ਆਪਦੀ ਦੋ ਟਾਈਮ ਚੋ ਕੇ ਲੈ ਜਾਇਆ ਕਰੋ। ਕਈ ਵਾਰੀ ਦੁੱਧ ਘੱਟ ਘੁੱਟ ਜਾਂਦਾ ਪਸ਼ੂ ਆ ਕੇ, ਫੇਰ ਤੁਸੀਂ ਐਵੇਂ ਲਾਂਭਾ ਦਿੰਦੇ ਆ, ਉਹਦਾ ਕੋਈ ਫਾਇਦਾ ਨਹੀਂ। ਮੈਂ ਤੁਹਾਨੂੰ ਅੱਗੇ ਵੀ ਕਈ ਵਾਰੀ ਕਹਿੰਦਾ ਹੁੰਦਾ ਵੀ ਆਪਾਂ ਆਪਦੇ ਕੋਲੋਂ ਕੋਈ ਲਾਂਭਾ ਨਾ ਕਿਸੇ ਤੋਂ ਲਿਆ ਤੇ ਨਾ ਗਲਤ ਕੰਮ ਆਪਾਂ ਕਿਤੇ ਕਰਿਆ ਵੀਰੇ। ਚੈੱਕ ਕਰੀ ਚੱਲਿਓ। ਕਰਨ ਪੁੱਤਾ ਬਾਲਟੀ ਫੜਾ ਦੇ, ਪੈਣਾ ਨਹੀਂ ਦੁੱਧ ਇਹ ਚ। ਵਿੱਚ ਹੀ ਪਿਆ ਰਹਿਣ ਦੇ ਲੀਟਰ, ਕੋਈ ਨਹੀਂ। ਲੈ ਜਾ ਕੇ ਆ ਫੜਾ ਦੇ ਕਰਨ। ਆ ਲੈ ਵੀਰੇ, ਆਹ ਤਾਂ ਭਰਤੀ।
ਫੜਾ ਕਰਨ।
ਦੂਜਾ ਇੱਥੋਂ ਆ ਦਿਖਾ ਦੀ ਮਾੜਾ ਜਿਹਾ, ਅਗਲਾ ਕਹਿੰਦਾ ਖਾਣੀ ਇਹਦੇ ਚ ਪਾਣੀ ਨਹੀਂ ਸੀਗਾ। ਖੋਲ ਵੀ।
ਇਹਦਾ ਕਿਸੇ ਨੇ ਨਾ ਬਾਈ ਨੇ ਬਸ ਵੇਚਤੀ ਵੀ ਪਸ਼ੂ ਪਸ਼ੂ ਵੱਧ ਸੀ, ਜਾਂ ਜਿਵੇਂ ਮਰਜ਼ੀ ਲਾ ਲਓ, ਇੱਕ ਨੰਬਰ ਝੋਟੀ ਆ। ਜੇ ਆਪਾਂ ਆਮ ਮੈਂਸ ਦੀ ਲੈਂਦੇ ਹਾਂ, ਉਹ ਸੱਜਰ 10 ਲੀਟਰ ਦਿੰਦੀ ਆ, ਚੱਲ ਡੂਢ 2 ਮਹੀਨੇ ਸੂਈ ਵੀ ਆ, ਥੱਲੇ ਕਰ ਜੂਗੀ 14 ਕਿਲੋ ਦੁੱਧ ਤਾਂ ਹੁਣ ਵੀ।
ਨਾਮ ਕਾ ਸੰਗ, ਨਾਮ ਰਸ ਕੇ ਸੰਗ ਰਸਾਨੇ, ਮਨ ਤਨ ਨਾਮੇ ਨਾਮ ਸਮਾਨੇ। ਊਠਤ ਬੈਠਤ ਸੋ ਨਾਮ, ਕਹੋ ਨਾਨਕ ਜਨ ਕੈ ਸਭ ਕਾਮ। ਬੋਲੋ ਜਸ ਦੁਰਗਾ ਦਿਨ ਰਾਤ, ਪ੍ਰਭ ਆਪਣੇ ਜਨ ਕੀਨੀ ਦਾਤ।
ਆ ਲਓ ਦਿਖਾ ਦਿਆ ਵੀ ਬਸ ਇੰਨਾ ਰੇਟ ਇਹਦਾ। ਇੱਕ ਬਾਲਟੀ ਆ ਭਾਈ ਹੈ ਬਰੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।